ਲਗਾਤਾਰ ਹੀ ਉੱਤਰ ਭਾਰਤ ਵਿੱਚ ਮੀਂਹ ਪੈਣ ਨਾਲ ਹੜ੍ਹਾਂ ਵਰਗੇ ਹਾਲਾਤ ਪੰਜਾਬ 'ਚ ਦੇਖਣ ਨੂੰ ਮਿਲੇ। ਉੱਥੇ ਹੀ ਅੰਮ੍ਰਿਤਸਰ ਦੇ ਅਜਨਾਲਾ 'ਚ ਲਗਾਤਾਰ ਹੋ ਰਹੀ ਬਾਰਿਸ਼ ਨੇ ਲੋਕਾਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਹਨ ਅਤੇ ਦਰਿਆਵਾਂ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਰਾਵੀ ਦਰਿਆ ਵਿੱਚ ਲਗਾਤਾਰ ਵੱਧ ਰਹੇ ਪਾਣੀ ਨੇ ਇਲਾਕੇ ਵਿੱਚ ਚਿੰਤਾ ਦਾ ਮਾਹੌਲ ਪੈਦਾ ਕਰ ਦਿੱਤਾ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅਜਨਾਲਾ ਦੇ ਹਲਕਾ ਵਿੱਚ ਰਾਵੀ ਦਰਿਆ ਦਾ ਦੌਰਾ ਕਰਨ ਲਈ ਪੁੱਜੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਕਮਾਲਪੁਰ ਨੇੜੇ ਸਥਿਤ ਬੀਐਸਐਫ ਦੀਆਂ ਚੌਂਕੀਆਂ 'ਤੇ ਖਤਰਾ ਮੰਡਰਾਉਣ ਲੱਗਾ ਹੈ। ਪਿਛਲੇ ਸਾਲ ਦਰਿਆਵਾਂ ਵਿੱਚ ਪਾਣੀ ਵਧਣ ਕਾਰਨ ਬੀਐਸਐਫ ਦੀਆਂ ਕਈ ਚੌਂਕੀਆਂ ਰੁੜ੍ਹ ਗਈਆਂ। ਇਸ ਵਾਰ ਵੀ ਪਾਣੀ ਦਾ ਪੱਧਰ ਰਾਤੋਂ ਰਾਤ ਵੱਧ ਜਾਣ ਨਾਲ ਹਾਲਾਤ ਗੰਭੀਰ ਬਣਦੇ ਜਾ ਰਹੇ ਹਨ।
ਪਾਣੀ ਸਾਰਾ ਹੀ ਜਾਂਦੀ ਆ।
ਦਰਿਆ ਕੇ ਉਸ ਪਾਰ ਨਾ ਜਾਣ।
ਨਹੀਂ, ਨਹੀਂ, ਦਰਿਆ ਤੋਂ ਪਾਰ ਥੋੜਾ ਇਹ ਸਾਈਡ।
ਜਿਹੜਾ ਉਰਲਾ ਪਾਸਾ ਜਿੱਥੇ ਉਦੋਂ ਆਪਾਂ ਕਹਿੰਦੇ, ਉਦੋਂ ਆਪਾਂ ਨੂੰ ਐਵੇਂ ਕਿ ਦਰਿਆ ਉਧਰ ਵਗਦਾ, ਦੇਖ ਲਓ ਉੱਥੇ ਚੱਲ ਗਿਆ।
ਸਰ, ਜਾਣਾ ਹੀ ਉਹ ਸੀ ਨਾ, ਭਰਨਾ ਹੀ ਸੀਗਾ ਉਹ ਵਾਲਾ।
ਹਾਂ, ਉਹ ਦੇਖੋ ਸਾਰਾ ਭਰ ਗਿਆ ਉੱਥੇ ਜਿੱਥੇ ਆਪਾਂ ਲਾਏ ਸੀਗੇ ਪਹਿਲਾਂ ਸਾਰੇ ਕਿ ਨਹੀਂ? ਹਾਂ, ਇਸ ਕਰਕੇ ਜੇ ਪਾਣੀ ਵੱਧ ਗਿਆ ਤਾਂ ਆਪਾਂ
ਨੇ ਰਾਵੀ ਦਰਿਆ ਦਾ ਜਾਇਜ਼ਾ ਲਿਆ ਜਾ ਰਿਹਾ ਹੈ।
ਰਾਵੀ ਦਰਿਆ ਦੇ ਇਸ ਵੇਲੇ ਅਸੀਂ ਸਾਡੇ ਨਾ ਕਮਾਲਪੁਰ ਉੱਪਰ ਇੱਕ ਚੰਡੀਗੜ੍ਹ ਚੌਂਕੀ ਆ ਬੀਐਸਐਫ ਦੀ। ਪਿਛਲੀ ਵਾਰ ਜਦੋਂ ਪਾਣੀ ਆਇਆ ਸੀ 23 ਦੇ ਵਿੱਚ, ਤੇ ਸਾਡੀਆਂ ਬੀਐਸਐਫ ਦੀਆਂ ਕਈ ਚੌਂਕੀਆਂ ਜਿਹੜੀਆਂ ਰੁੜ੍ਹ ਗਈਆਂ ਸੀਗੀਆਂ। ਇਹ ਵੀ ਬੀਐਸਐਫ ਦੀ ਚੌਂਕੀ ਹੈ। ਉਹ ਦੇਖਣ ਆਏ ਸੀ, ਕਾਫੀ ਪਾਣੀ ਵੱਧ ਗਿਆ ਇੱਥੇ। ਪਿਛਲੇ ਵੀਕ ਆਏ ਸੀ ਤੇ ਪਾਣੀ ਬਹੁਤ ਪਿੱਛੇ ਸੀਗਾ, ਅੱਜ ਪਾਣੀ ਬਿਲਕੁਲ ਨਾਲ ਆ ਕੇ ਲੱਗ ਗਿਆ। ਸੋ ਖਤਰਾ ਇੱਥੇ, ਮਤਲਬ ਪਰ ਚੌਕਸ ਆ ਬੀਐਸਐਫ ਵੀ, ਸਾਡਾ ਡਿਪਾਰਟਮੈਂਟ ਵੀ ਸਾਰਾ ਕਾਫੀ ਖਿਆਲ ਜਿਹੜਾ ਰੱਖ ਰਿਹਾ, ਪਰ ਇਸ ਵੇਲੇ ਮਤਲਬ ਆਪਾਂ ਖਤਰੇ ਦੇ ਅੰਦਰ ਆ। ਬਾਕੀ ਉਹ ਦਹਿਸ਼ਤ ਵਾਲਾ ਤਾਂ ਨਹੀਂ ਮਾਹੌਲ, ਪਰ ਚਿੰਤਾ ਵਾਲਾ ਮਾਹੌਲ ਆ ਤੇ ਕੁਝ ਵੀ ਹੋ ਸਕਦਾ।
ਰਾਵੀ ਦਰਿਆ 'ਚ ਕਿੰਨਾ ਪਾਣੀ ਆ ਰਿਹਾ ਹੁਣ ਤੱਕ? ਕੋਈ ਹੋਰ ਵੱਧ ਪਾਣੀ ਆਉਣ ਦੀ ਸੰਭਾਵਨਾ?
ਨਹੀਂ ਨਹੀਂ, ਪਾਣੀ ਆਊਗਾ ਸ਼ਾਮ ਨੂੰ, ਸ਼ਾਇਦ ਥੋੜਾ ਹੋਰ ਵੱਧ ਆਵੇ, ਪਰ ਇਸ ਵੇਲੇ 2,35,000 ਕਿਊਸਕ ਜਿਹੜਾ ਆ ਰਿਹਾ।
ਕਿਵੇਂ ਦੇ ਪ੍ਰਬੰਧ ਕੀਤੇ ਗਏ ਜੇ
ਨਹੀਂ, ਪ੍ਰਬੰਧ ਤੇ ਸਾਰੇ ਵੇਖੋ ਜੀ ਬਹੁਤ ਵਧੀਆ ਕੀਤੇ ਸਰਕਾਰ ਨੇ, ਪ੍ਰਬੰਧਾਂ ਦੀ ਕੋਈ ਗੱਲ ਨਹੀਂ, ਪਰ ਕੁਦਰਤ ਦਾ ਜਿਹੜਾ ਆਪਣਾ ਇੱਕ ਨਿਯਮ ਆ, ਕੁਦਰਤ ਦੇ ਆਪਣਾ ਇੱਕ ਕੀ ਕਹਿੰਦੇ ਦਾ ਰੰਗ ਹੁੰਦੇ ਆ।
ਆਪਣੇ ਹਿਸਾਬ ਨਾਲ ਉਹ ਨੁਕਸਾਨ ਕਰ ਦਿੰਦੀ ਆ, ਪਰ ਸਰਕਾਰ ਨੇ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਉਹ ਕੀਤਾ।
ਪਿਛਲੀ ਵਾਰ ਆਪਾਂ ਦੇਖਿਆ ਸੀ ਕਿ ਇਕੱਲੇ ਉੱਚ ਦਰਿਆ 'ਚੋਂ ਪਾਣੀ ਛੱਡਿਆ ਗਿਆ ਸੀ, ਇਸ ਵਾਰ ਰਣਜੀਤ ਸਾਗਰ ਡੈਮ 'ਚੋਂ ਵੀ ਪਾਣੀ ਛੱਡਿਆ ਜਾ
ਇਹੀ ਸਾਡੇ ਲਈ ਖਤਰੇ ਵਾਲੀ ਗੱਲ ਹੈ ਵੀ ਡੈਮ 'ਚ ਵੀ ਪਾਣੀ ਵਧਿਆ ਤੇ ਉੱਥੋਂ ਵੀ ਪਾਣੀ ਛੱਡਿਆ ਗਿਆ।
ਕਿਉਂਕਿ 1 ਫੁੱਟ ਨੀਵਾਂ, 1 ਮੀਟਰ ਸੌਰੀ ਨੀਵਾਂ ਆਇਆ, ਅੱਜ ਉਹ ਜਾਣਕਾਰੀਆਂ ਆ ਰਹੀਆਂ ਜੀ।
ਹਾਂਜੀ, ਮਤਲਬ ਉੱਥੇ ਵੀ ਖਤਰਨਾਕ ਕੰਮ ਹੈ ਤੇ ਇੱਥੇ ਵੀ ਖਤਰਨਾਕ ਕੰਮ।
ਆਮ ਲੋਕਾਂ ਨੂੰ ਕੀ ਅਪੀਲ ਕਰੋ?
ਆਮ ਲੋਕਾਂ ਨੂੰ ਅਪੀਲ ਇਹ ਹੈ ਕਿ ਪਾਣੀ ਦੇ ਲਾਗੇ ਨਾ ਹੋ ਜਾ, ਦਰਿਆ ਦੇ ਲਾਗੇ ਨਹੀਂ ਆਉਣਾ ਬਸ।